ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? I hope ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ। ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਬੇਸਣ ਦੀ ਬਰਫੀ ਬਹੁਤ ਹੀ ਸੌਖੇ ਤਰੀਕੇ ਦੇ ਨਾਲ, ਠੀਕ ਹੈ ਜੀ। ਜੇ ਤੁਸੀਂ ਮੇਰੇ ਚੈਨਲ ਤੇ ਨਏ ਹੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਚਲੋ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹਦੇ ਲਈ ਅਸੀਂ ਕੀ ਕੀ ਲਿਆ। ਉਹਦੇ ਲਈ ਮੈਂ ਦੋ ਕੌਲੀਆਂ ਜਿਹੜੀਆਂ ਹੈਗੀਆਂ ਬੇਸਣ ਦੀਆਂ ਲਈਆਂ। ਆਹ ਵਾਲੀ ਜਿਹੜੀ ਕੌਲੀ ਹੈਗੀ ਹੈ, ਇਹ ਵਾਲੀਆਂ ਦੋ ਕੌਲੀਆਂ ਬੇਸਣ ਦੀਆਂ ਲਈਆਂ, ਇੱਕ ਕੌਲੀ ਲਈ ਹੈ ਦੇਸੀ ਘੇ ਦੀ। ਅਗਰ ਤੁਹਾਡੇ ਕੋਲ ਦੇਸੀ ਘੇ ਨਹੀਂ ਹੈਗਾ ਤਾਂ ਤੁਸੀਂ ਦੂਜਾ ਵੀ ਯੂਜ਼ ਕਰ ਸਕਦੇ ਹੋ। ਡੇਢ ਕੌਲੀ ਜਿਹੜੀ ਆਹ ਵਾਲੀ ਹੈਗੀ ਹੈ ਮੈਂ ਚੀਨੀ ਦੀ ਲਈ ਹੈ, ਠੀਕ ਹੈ ਜੀ। ਤੇ ਇਹਦਾ ਚੀਨੀ ਦਾ ਅੱਧ ਲਿਆ ਮੈਂ ਪਾਣੀ, ਠੀਕ ਹੈ ਜੀ। ਤੇ ਹੁਣ ਚਲੋ ਅਸੀਂ ਸਟਾਰਟ ਕਰਦੇ ਹਾਂ ਇਹਨਾਂ ਨੂੰ ਬਣਾਉਣਾ। ਅਸੀਂ ਕੜਾਹੀ ਦੇ ਵਿੱਚ ਜਿਹੜਾ ਹੈਗਾ ਬੇਸਣ ਪਾ ਲਾਂਗੇ। ਬੇਸਣ ਨੂੰ ਥੋੜਾ ਥੋੜੀ ਦੇਰ ਜਿਹੜਾ ਅਸੀਂ ਭੁੰਨ ਲਵਾਂਗੇ। ਤੁਸੀਂ ਧਿਆਨ ਰੱਖਣਾ ਹੈ ਜਿਹੜਾ ਗੈਸ ਦਾ ਫਲੇਮ ਹੈ ਉਹ ਤੁਸੀਂ ਘੱਟ ਹੀ ਰੱਖਣਾ ਹੈ, ਜ਼ਿਆਦਾ ਤੇਜ਼ ਨਹੀਂ ਰੱਖਣਾ ਹੈਗਾ। ਤੇਜ਼ ਨਾਲ ਕੀ ਹੋਊਗਾ ਕਿ ਜਿਹੜਾ ਬੇਸਣ ਦਾ ਤੁਹਾਡਾ ਭੁੰਨ ਹੋ ਜਾਊਗਾ, ਲੇਕਿਨ ਉਹਦੇ ਵਿੱਚ ਕੱਚੇਪਨ ਦਾ ਜਿਹੜਾ ਟੇਸਟ ਹੈਗਾ ਉਹ ਆਂਦਾ ਰਹੂਗਾ। ਇਸ ਕਰਕੇ ਤੁਸੀਂ ਗੈਸ ਦਾ ਫਲੇਮ ਘੱਟ ਹੀ ਰੱਖਣਾ ਹੈ, ਇਹ ਗੱਲ ਦਾ ਤੁਸੀਂ ਬਿਲਕੁਲ ਗੌਰ ਰੱਖਣਾ ਹੈ। ਇਹਨੂੰ ਥੋੜੀ ਦੇਰ ਅਸੀਂ ਤਿੰਨ ਚਾਰ ਮਿੰਟ ਜਿਹੜਾ ਹੈਗਾ ਇਹਨੂੰ ਐਦਾਂ ਹੀ ਭੁੰਨ ਲਵਾਂਗੇ। ਹੁਣ ਅਸੀਂ ਕੀ ਕਰਨਾ, ਇਹਦੇ ਵਿੱਚ ਅਸੀਂ ਇਹਨੂੰ ਜਿਹੜਾ ਦੋ ਤਿੰਨ ਮਿੰਟ ਹੈਗਾ ਉਹ ਭੁੰਨ ਲਿਆ। ਇਹਦੇ ਵਿੱਚ ਨਾ ਅਸੀਂ ਅੱਧਾ ਜਿਹੜਾ ਹੈਗਾ ਘੇ ਪਾ ਦਾਂਗੇ, ਜ਼ਿਆਦਾ ਨਹੀਂ ਪਾਣਾ, ਅੱਧਾ ਪਾਵਾਂਗੇ ਪਹਿਲਾਂ। ਇਹਨੂੰ ਚੰਗੀ ਤਰ੍ਹਾਂ ਜਿਹੜਾ ਹੈਗਾ ਅਸੀਂ ਘੱਟ ਫਲੇਮ ਦੇ ਉੱਤੇ ਹੀ ਜਿਹੜਾ ਅਸੀਂ ਇਹਨੂੰ ਭੁੰਨਾਂਗੇ। ਤੁਸੀਂ ਦੇਖਿਆ ਕਿ ਇਹਨੂੰ ਜਿੱਦਾਂ ਕਿ ਅਸੀਂ ਅੱਧੀ ਕੌਲੀ ਘੇ ਦੀ ਪਾਈ ਸੀਗੀ, ਹੌਲੀ ਹੌਲੀ ਅਸੀਂ ਇਹਨੂੰ ਭੁੰਨੀ ਜਾਵਾਂਗੇ ਪਹਿਲਾਂ, ਫਿਰ ਇਹਦੇ ਵਿੱਚ ਜਿਹੜਾ ਬਾਕੀ ਦਾ ਘੇ ਹੈ ਉਹ ਵੀ ਐਡ ਕਰ ਦੇਵਾਂਗੇ, ਪਰ ਇੱਕਦਮ ਨਹੀਂ ਐਡ ਕਰਨਾ ਹੈਗਾ। ਜਿੱਦਾਂ ਕਿ ਹੁਣ ਅਸੀਂ ਉਹ ਵਾਲਾ ਘੇ ਵੀ ਜਿਹੜਾ ਹੈਗਾ ਐਡ ਕਰ ਲਵਾਂਗੇ, ਥੋੜਾ ਜਿਹਾ ਰੱਖ ਲਾਂਗੇ, ਥੋੜਾ ਜਿਹਾ ਬਾਅਦ ਵਿੱਚ, ਇੰਨਾ ਕੁ ਅਸੀਂ ਰੱਖ ਲਿਆ, ਇਹ ਅਸੀਂ ਬਾਅਦ ਵਿੱਚ ਪਾ ਲਾਂਗੇ।
ਬਸ ਇਹਨੂੰ ਘੱਟ ਫਲੇਮ ਤੇ ਹੀ ਜਿਹੜਾ ਹੈਗਾ ਆਪਾਂ ਨੇ ਪਕਾਉਣਾ। ਤੁਸੀਂ ਦੇਖ ਸਕਦੇ ਹੋ ਕਿ ਇਹ ਨਾ ਘੇ ਪਾਉਣ ਤੋਂ ਬਾਅਦ ਜਿੱਦਾਂ ਕਿ ਜਿੱਦਾਂ ਜਿੱਦਾਂ ਉਹ ਹੋਈ ਜਾਂਦਾ ਪਿਆ, ਭੁੰਨ ਹੋਈ ਜਾਂਦਾ, ਉੱਦਾਂ ਉੱਦਾਂ ਇਹ ਫੁੱਲੀ ਜਾਂਦਾ। ਜਿਹੜਾ ਘੇ ਬਚ ਗਿਆ ਸੀ, ਇਹ ਵੀ ਐਡ ਕਰ ਦਾਂਗੇ ਵਿੱਚ। ਜੇ ਤੁਸੀਂ ਘੱਟ ਘੇ ਰੱਖੋਗੇ, ਹੈ ਨਾ, ਤੁਸੀਂ ਚਾਹੋ ਤੇ ਘੱਟ ਵੀ ਥੋੜ੍ਹਾ ਜਿਹਾ ਪਾ ਸਕਦੇ ਹੋ, ਲੇਕਿਨ ਓਨਾ ਹੀ ਜਿੱਦਾਂ ਜਿੰਨਾ ਅਸੀਂ ਘੇ ਪਾਇਆ ਹੀ ਹੈ ਹੁਣ, ਇਹਦੇ ਨਾਲ ਕੀ ਹੈ, ਇਹ ਬਹੁਤ ਹੀ ਜ਼ਿਆਦਾ ਸੌਫਟ ਬਣੂਗਾ। ਜੇ ਅਸੀਂ ਘੱਟ ਤੇਲ ਯੂਜ਼ ਕਰਾਂਗੇ, ਉਹਦਾ ਮਤਲਬ ਇੰਨਾ ਸੌਫਟ ਨਹੀਂ ਹੋਊਗਾ, ਨਿੱਗਰ ਨਿੱਗਰ ਜਿਹਾ ਬਣੂਗਾ। ਇਸ ਕਰਕੇ ਘੇ ਜਿਹੜਾ ਹੈਗਾ, ਜਿੰਨਾ ਕੌਲੀ ਦੇ ਹਿਸਾਬ ਨਾਲ ਅਸੀਂ ਲਿਆ, ਓਨਾ ਹੀ ਪਾਉਣਾ। ਇਹਨੂੰ ਚੰਗੀ ਤਰ੍ਹਾਂ ਜਿਹੜਾ ਅਸੀਂ ਭੁੰਨ ਲੈਣਾ। ਦੇਖੋ ਜੀ, ਟਾਈਮ ਤਾਂ ਕਿਸੇ ਵੀ ਚੀਜ਼ ਨੂੰ ਅਗਰ ਅਸੀਂ ਸਵਾਦ ਚੀਜ਼ ਬਣਾਉਣੀ ਹੈ, ਹੈ ਨਾ, ਤਾਂ ਟਾਈਮ ਤਾਂ ਲੱਗਦਾ ਹੀ ਹੈ, ਪਰ ਚੀਜ਼ ਹੈ ਜਿਹੜੀ ਉਹ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਆਊ ਆਊਗੀ। ਤੁਸੀਂ ਦੇਖ ਸਕਦੇ ਹੋ ਕਿ ਸਾਡਾ ਜਿਹੜਾ ਬੇਸਣ ਹੈਗਾ ਹੈ, ਹਨਾ, ਉਹ ਫੁੱਲਣ ਲੱਗ ਗਿਆ। ਜਿਵੇਂ ਜਿਵੇਂ ਇਹ ਭੁੰਨ ਹੋਈ ਜਾਊਗਾ, ਉਵੇਂ ਉਵੇਂ ਇਹ ਜਿਹੜਾ ਹੈਗਾ ਫੁੱਲਣ ਲੱਗ ਜੂਗਾ। ਇਹਨੂੰ ਚੰਗੀ ਤਰ੍ਹਾਂ ਜਿਹੜਾ ਆਪਾਂ ਨੇ ਭੁੰਨ ਲੈਣਾ। ਜਿੱਦਾਂ ਕਿ ਸਾਡਾ ਜਿਹੜਾ ਬੇਸਣ ਹੈਗਾ ਉਹ ਭੁੰਨ ਹੋ ਗਿਆ, ਹੁਣ ਅਸੀਂ ਨਾ ਗੈਸ ਨੂੰ ਬੰਦ ਕਰ ਦੇਵਾਂਗੇ ਤੇ ਤਿੰਨ ਤੋਂ ਚਾਰ ਮਿੰਟ ਜਿਹੜਾ ਅਸੀਂ ਇਹਨੂੰ ਹਿਲਾਈ ਜਾਵਾਂਗੇ, ਕਿਉਂਕਿ ਕੜਾਹੀ ਹੈ ਜਿਹੜੀ ਉਹ ਗਰਮ ਹੁੰਦੀ ਹੈ। ਜੇ ਅਸੀਂ ਐਵੇਂ ਹੀ ਇਹਨੂੰ ਛੱਡ ਦੇਵਾਂਗੇ ਤਾਂ ਇਹ ਸਾਡਾ ਨੀਚੇ ਤੋਂ ਜਿਹੜਾ ਹੈਗਾ ਮੱਚ ਜਾਊਗਾ। ਇਹਨੂੰ ਅਸੀਂ ਤਿੰਨ ਤੋਂ ਚਾਰ ਮਿੰਟ ਜਿਹੜਾ ਹੈਗਾ ਇਹਨੂੰ ਹਿਲਾਈ ਜਾਵਾਂਗੇ ਤਾਂ ਕਿ ਥੋੜ੍ਹਾ ਜਿਹਾ ਜਿਹੜਾ ਹੈਗਾ ਠੰਡਾ ਹੋ ਜਾਵੇ। ਬਸ ਇਹਦੇ ਵਿੱਚ ਕੀ ਹੁੰਦਾ ਕਿ ਨਿੱਕੀਆਂ ਨਿੱਕੀਆਂ ਗੱਲਾਂ ਦਾ ਜਿਹੜਾ ਹੈਗਾ ਆਪਾਂ ਨੂੰ ਧਿਆਨ ਰੱਖਣਾ ਪੈਂਦਾ, ਹੋਰ ਤਾਂ ਕੋਈ ਐਡੀ ਬੜੀ ਕੋਈ ਖਾਸ ਗੱਲ ਨਹੀਂ ਹੁੰਦੀ। ਕਈ ਲੋਕਾਂ ਨੂੰ ਐ ਹੁੰਦਾ ਕਿ ਨਹੀਂ, ਇਹ ਚੀਜ਼ਾਂ ਸਾਡੇ ਤੋਂ ਨਹੀਂ ਬਣਨਗੀਆਂ, ਲੇਕਿਨ ਇਹ ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਆਸਾਨ ਹੁੰਦਾ। ਔਰ ਦੇਖੋ, ਜਿਹੜੀ ਅਸੀਂ ਬਾਜ਼ਾਰ ਤੋਂ, ਮਾਰਕੀਟ ਤੋਂ ਕੋਈ ਵੀ ਚੀਜ਼ ਲਿਆਉਂਦੇ ਹਾਂ, ਹੈ ਨਾ, ਉਹ ਬਿਲਕੁਲ ਹੀ ਪਤਾ ਨਹੀਂ ਮਿਲਾਵਟੀ ਚੀਜ਼ਾਂ ਹੁੰਦੀਆਂ ਨੇ, ਕਿੱਦਾਂ ਦਾ ਘੇ ਤੇਲ ਉਹਨਾਂ ਨੇ ਯੂਜ਼ ਕੀਤਾ ਹੁੰਦਾ ਹੈ, ਨਾ, ਤੇ ਕਾਫੀ ਉਹ ਜਿਹੜੀਆਂ ਚੀਜ਼ਾਂ ਹੈਗੀਆਂ ਮਹਿੰਗੀਆਂ ਹੁੰਦੀਆਂ ਨੇ। ਇਹ ਦੇਖੋ, ਥੋੜ੍ਹੇ ਜਿਹੇ ਪੈਸਿਆਂ ਦੇ ਵਿੱਚ ਹੀ ਆਪਾਂ ਘਰੇ ਬਹੁਤ ਹੀ ਸਵਾਦ ਜਿਹੜੀਆਂ ਚੀਜ਼ਾਂ ਹੈਗੀਆਂ ਇੱਦਾਂ ਦੀਆਂ ਬਣਾ ਕੇ ਖਾ ਸਕਦੇ ਹਾਂ। ਕਿਸੇ ਵੀ ਫੈਸਟੀਵਲ 'ਤੇ ਜਦੋਂ ਕੋਈ ਗੈਸਟ ਕਿਸੇ ਨੇ ਆਉਣਾ ਹੋਵੇ, ਉਦੋਂ ਵੀ ਰੈਡੀ ਕਰ ਸਕਦੇ ਹਾਂ। ਅਗਰ ਅਸੀਂ ਕਿਤੇ ਬਾਹਰ ਜਾ ਕੇ ਲੈ ਕੇ ਜਾਣਾ ਹੋਵੇ, ਕਿਸੇ ਗੁਰਦੁਆਰੇ 'ਚ, ਮੰਦਰ 'ਚ ਮੱਥਾ ਟੇਕਣ ਜਾਣਾ ਹੋਵੇ, ਤਾਂ ਵੀ ਇਹ ਚੀਜ਼ਾਂ ਅਸੀਂ ਲੈ ਕੇ ਜਾ ਸਕਦੇ ਹਾਂ। ਮਿਲਾਵਟੀ ਚੀਜ਼ਾਂ ਤੋਂ ਜਿੰਨਾ ਹੋ ਸਕੇ ਉਨਾ ਬਚੋ, ਆਪਣੇ ਘਰ ਹੀ ਤੁਸੀਂ ਟਰਾਈ ਕਰੋ ਬਣਾਉਣ ਦਾ। ਤੇ ਇਹਨੂੰ ਅਸੀਂ ਤਿੰਨ ਤੋਂ ਚਾਰ ਮਿੰਟ ਜਿਹੜਾ ਹੈਗਾ ਚੰਗੀ ਤਰ੍ਹਾਂ ਉਹ ਕਰ ਲਾਂਗੇ।
ਹੁਣ ਅਸੀਂ ਬਣਾਵਾਂਗੇ ਚਾਸ਼ਨੀ। ਇਹਦੇ ਵਿੱਚ ਜਿਹੜਾ ਅਸੀਂ ਪਾਣੀ ਲਿਆ ਸੀਗਾ ਪਾ ਲਾਂਗੇ ਤੇ ਚੀਨੀ ਪਾ ਲਾਂਗੇ। ਅਸੀਂ ਇੱਕ ਤਾਰ ਦੀ ਬਸ ਹਲਕੀ ਜਿਹੀ ਜਿਹੜੀ ਹੈਗੀ ਆ ਉਹ ਤਾਰ ਵਾਲੀ ਅਸੀਂ ਚਾਸ਼ਨੀ ਜਿਹੜੀ ਹੈਗੀ ਆ ਰੈਡੀ ਕਰਾਂਗੇ। ਕੋਈ ਲੰਬੀ ਤਾਰ ਵਾਲੀ ਚਾਸ਼ਨੀ ਹੈ ਜਿਹੜੀ ਅਸੀਂ ਉਹ ਨਹੀਂ ਤਿਆਰ ਕਰਨੀ ਹੈਗੀ, ਬਸ ਅਸੀਂ ਜਿਹਦੀ ਹਲਕੀ ਛੋਟੀ ਜਿਹੀ ਤਾਰ ਬਣਦੀ ਹੋਵੇ ਉਹ ਵਾਲੀ ਚਾਸ਼ਨੀ ਜਿਹੜੀ ਤਿਆਰ ਕਰਾਂਗੇ। ਚੀਨੀ ਨੂੰ ਅਸੀਂ ਹਿਲਾਈ ਜਾਣਾ ਹੈ, ਹਿਲਾਉਂਦੇ ਹਿਲਾਉਂਦੇ ਚੀਨੀ ਨੂੰ ਐਨ ਚੰਗੀ ਤਰ੍ਹਾਂ ਜਿਹੜਾ ਹੈਗਾ ਵਿੱਚ ਘੋਲ ਲਾਂਗੇ। ਇਹਨੂੰ ਐ ਜਿਹੜਾ ਹੈਗਾ, ਜੇ ਤੁਹਾਨੂੰ ਲੱਗਦਾ ਕਿ ਪਾਣੀ ਦਾ ਜਿਹੜਾ ਰੰਗ ਹੈਗਾ ਉਹ ਚੇਂਜ ਹੈ, ਸਾਫ਼ ਨਹੀਂ ਹੈਗਾ, ਤਾਂ ਇਹਦੇ ਵਿੱਚ ਤੁਸੀਂ ਨਾ ਦੋ ਚਮਚ ਦੁੱਧ ਦੇ ਐਡ ਕਰ ਸਕਦੇ ਹੋ। ਉਹਦੇ ਨਾਲ ਕੀ ਹੋਊਗਾ, ਸਾਡਾ ਜਿਹੜਾ ਰੰਗ ਹੈਗਾ ਪਾਣੀ ਦਾ ਉਹ ਐਨ ਸਾਫ਼ ਹੋ ਜਾਊਗਾ। ਇਹਨੂੰ ਚੰਗੀ ਤਰ੍ਹਾਂ ਜਿਹੜਾ ਅਸੀਂ ਹੈਗਾ ਚਾਸ਼ਨੀ ਜਿਹੜੀ ਤਿਆਰ ਕਰ ਲਵਾਂਗੇ। ਇਹਦੇ ਵਿੱਚ ਅਸੀਂ ਥੋੜਾ ਜਿਹਾ ਫੂਡ ਕਲਰ ਜਿਹੜਾ ਹੈਗਾ ਐਡ ਕਰਾਂਗੇ। ਜੇ ਤੁਹਾਡੇ ਕੋਲ ਇਹ ਨਹੀਂ ਹੈਗਾ ਤੁਸੀਂ ਕੇਸਰ ਵੀ ਪਾ ਸਕਦੇ ਹੋ। ਹੁਣ ਅਸੀਂ ਚੈੱਕ ਕਰਾਂਗੇ ਕਿ ਸਾਡੀ ਜਿਹੜੀ ਤਾਰ ਹੈਗੀ ਉਹ ਬਣਦੀ ਹੈ। ਥੋੜਾ ਜਿਹਾ ਇਹਨੂੰ ਠੰਡਾ ਹੋ ਲੈਣ ਦਾਂਗੇ। ਹੁਣ ਅਸੀਂ ਇਹਨੂੰ ਚੈੱਕ ਕਰਾਂਗੇ ਕਿ ਜਿਹੜੀ ਸਾਡੀ ਤਾਰ ਹੈਗੀ ਉਹ ਬਣਦੀ ਹੈ। ਇਹਨੂੰ ਥੋੜਾ ਜਿਹਾ ਠੰਡਾ ਹੋ ਲੈਣ ਦੇਵਾਂਗੇ ਕਿਉਂਕਿ ਹੱਥ ਮੱਚ ਜੂਗਾ ਅਗਰ ਅਸੀਂ ਗਰਮ ਗਰਮ ਨਾਲ ਹੀ ਚੈੱਕ ਕਰਾਂਗੇ। ਐਵੇਂ ਲੈ ਲਾਂਗੇ ਚਮਚ ਤੇ। ਲੰਬੀ ਤਾਰ ਨਹੀਂ ਹੈਗੀ ਜਿਹੜੀ ਬਣਾਉਣੀ ਆ, ਬਸ ਛੋਟੀ ਜਿਹੀ ਤਾਰ ਬਣਦੀ ਹੋਵੇ। ਆ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਸਾਡੀ ਛੋਟੀ ਜਿਹੀ ਤਾਰ ਹੈਗੀ ਹੈ ਜਿਹੜੀ ਬਣਦੀ ਹੈ। ਆ ਦੇਖੋ, ਹੁਣ ਅਸੀਂ ਇਹਨੂੰ ਸਾਈਡ ਕਰ ਲਾਂਗੇ। ਹੁਣ ਅਸੀਂ ਇਹਨੂੰ ਐਡ ਕਰ ਦੇਵਾਂਗੇ। ਗਰਮ ਗਰਮ ਨੂੰ ਵੀ ਕਰ ਸਕਦੇ ਹੋ ਤੁਸੀਂ।
ਅਸੀਂ ਇਹਨੂੰ ਐਡ ਕਰ ਦਾਂਗੇ ਔਰ ਨਾਲ ਦੀ ਨਾਲ ਹੀ ਜਿਹੜਾ ਅਸੀਂ ਇਹਨੂੰ ਹਿਲਾ ਦਾਂਗੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਹ ਫੁੱਲਣ ਲੱਗ ਗਿਆ। ਇਹਨੂੰ ਅਸੀਂ ਚੰਗੀ ਤਰ੍ਹਾਂ ਜਿਹੜਾ ਹੈਗਾ ਮਿਕਸ ਕਰਾਂਗੇ। ਤੁਹਾਨੂੰ ਲੱਗਦਾ ਹੋਊਗਾ ਕਿ ਇਹ ਜਿਹੜਾ ਹੈਗਾ ਮਤਲਬ ਕਿ ਪਤਲਾ ਹੋ ਗਿਆ, ਇਹ ਹੌਲੀ ਹੌਲੀ ਬਿਲਕੁਲ ਹੀ ਜਿਹੜਾ ਗਾੜਾ ਹੋ ਜਾਊਗਾ ਜਿਵੇਂ ਜਿਵੇਂ ਅਸੀਂ ਇਹਨੂੰ ਹਿਲਾਈ ਜਾਵਾਂਗੇ ਔਰ ਜਿਵੇਂ ਜਿਵੇਂ ਇਹ ਠੰਡਾ ਹੋਈ ਜਾਊਗਾ। ਇਹਨੂੰ ਅਸੀਂ ਚੰਗੀ ਤਰ੍ਹਾਂ ਜਿਹੜਾ ਹੈਗਾ ਮਿਕਸ ਕਰ ਦਾਂਗੇ। ਤੁਸੀਂ ਦੇਖ ਸਕਦੇ ਹੋ ਕਲਰ ਵੀ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਜਿਹੜਾ ਹੈਗਾ। ਜਿਵੇਂ ਜਿਵੇਂ ਠੰਡਾ ਹੋਊਗਾ ਉਵੇਂ ਉਵੇਂ ਇਹ ਗਾੜਾ ਹੋ ਜਾਊਗਾ। ਹਜੇ ਬਹੁਤ ਜ਼ਿਆਦਾ ਜਿਹੜਾ ਹੈਗਾ ਅਸੀਂ ਗਰਮ ਗਰਮ ਜਿਹੜੀ ਚਾਸ਼ਨੀ ਹੈਗੀ ਆ ਉਹ ਪਾਈ ਹੈ ਤੇ ਜਿਹੜਾ ਸਾਡਾ ਬੇਸਣ ਸੀਗਾ ਉਹ ਵੀ ਥੋੜਾ ਜਿਹਾ ਗਰਮ ਹੀ ਸੀਗਾ। ਬਿਲਕੁਲ ਮੂੰਹ ਦੇ ਵਿੱਚ ਖੁਰਨ ਵਾਲਾ ਜਿਹੜਾ ਸਾਡਾ ਬੇਸਣ ਹੈਗਾ ਉਹ ਬਣ ਕੇ ਤਿਆਰ ਹੋਊਗਾ, ਬੇਸਣ ਬਰਫੀ। ਦੇਖ ਸਕਦੇ ਹੋ ਕਿ ਇਹ ਗਾੜਾ ਜਿਹੜਾ ਹੈਗਾ ਉਹ ਹੋ ਗਿਆ। ਹੁਣ ਨਾ ਅਸੀਂ ਇਹਨੂੰ ਇੱਕ ਪਲੇਟ ਦੇ ਵਿੱਚ ਜਾਂ ਤੁਹਾਡੇ ਕੋਲ ਟਰੇ ਹੈਗੀ ਆ ਹਨਾ, ਉਹਦੇ ਵਿੱਚ ਪਾ ਕੇ ਰੱਖ ਦਾਂਗੇ। ਜਾਂ ਤਾਂ ਤੁਸੀਂ ਇਹਨੂੰ ਪੂਰੀ ਰਾਤ ਵਾਸਤੇ ਰੱਖ ਦਿਓ, ਠੀਕ ਹੈ ਜੀ, ਜਾਂ ਫਿਰ ਇਹਨੂੰ ਤੁਸੀਂ ਚਾਰ ਤਿੰਨ ਚਾਰ ਤਿੰਨ ਤੋਂ ਚਾਰ ਘੰਟੇ ਜਿਹੜਾ ਹੈਗਾ ਸੈੱਟ ਹੋਣ ਵਾਸਤੇ ਰੱਖ ਦਿਓ। ਇਹ ਪੂਰੀ ਤਰ੍ਹਾਂ ਜਿਹੜਾ ਹੈਗਾ ਇਹਨੇ ਆਪਣਾ ਘੇ ਜਿਹਾ ਛੱਡ ਦਿੱਤਾ ਹੈ ਤੇ ਕੜਾਹੀ ਤੋਂ ਅਲੱਗ-ਅਲੱਗ ਜਿਹਾ ਹੋਈ ਜਾਂਦਾ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਅਸੀਂ ਇਹਨੂੰ ਕਿਸੇ ਭਾਂਡੇ ਦੇ ਵਿੱਚ ਸੈੱਟ ਕਰਨ ਲਈ ਰੱਖ ਦਾਂਗੇ। ਪਾਣੀ ਵਿੱਚ ਓਹੋ। ਗਾਇਸ, ਤੁਸੀਂ ਦੇਖ ਸਕਦੇ ਹੋ ਜਿਹੜਾ ਸਾਡਾ ਬੇਸਣ ਹੈਗਾ ਉਹ ਬਿਲਕੁਲ ਰੈਡੀ ਹੈ ਤੇ ਹੁਣ ਅਸੀਂ ਇਹਦੇ ਪੀਸ ਕੱਟ ਲਵਾਂਗੇ। ਤੁਸੀਂ ਕਿਸੇ ਵੀ ਸ਼ੇਪ 'ਚ ਇਹਦੇ ਪੀਸ ਕੱਟ ਸਕਦੇ ਹੋ, ਠੀਕ ਹੈ ਜੀ। ਤੇ ਆਪਾਂ ਪੀਸ ਕੱਟਦੇ ਹਾਂ ਇਹਦੇ। ਛੋਟੇ ਛੋਟੇ ਪੀਸ ਅਸੀਂ ਇਹਦੇ ਕੱਟਾਂਗੇ।